ਨਗਰ ਨਿਗਮ ਪਟਿਆਲਾ ਮੁਰਦਾਬਾਦ, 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 ਮੁਰਦਾਬਾਦ।
ਕਮਿਸ਼ਨਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ।
ਵਿੰਗ ਦੀ ਸਮੁੱਚੀ ਟੀਮ, ਜਿਨ੍ਹਾਂ ਦੇ ਉਪਰਾਲੇ ਸਦਕਾ ਅੱਜ ਆਪਾਂ ਇੱਥੇ ਕਾਰਪੋਰੇਸ਼ਨ ਦੇ ਗੇਟ ਦੇ ਸਾਹਮਣੇ ਇੱਕ ਬੜਾ ਜ਼ਬਰਦਸਤ ਧਰਨਾ ਦੇ ਕੇ ਇਸ ਸੁੱਤੀ ਹੋਈ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ।
ਨਗਰ ਨਿਗਮ ਸੁੱਤਾ ਪਿਆ ਹੈ। ਇਹਨਾਂ ਕੋਲ ਅਸੀਂ ਘੱਟੋ ਘੱਟ 100 ਵਾਰ ਸ਼ਿਕਾਇਤ ਲੈ ਕੇ ਆ ਗਏ ਕਿ ਪਟਿਆਲੇ ਦੇ ਵਿੱਚ ਪਾਣੀ ਦਾ ਇੰਨਾ ਮਾੜਾ ਹਾਲ ਹੈ ਕਿ ਲੋਕਾਂ ਨੂੰ ਬਿਮਾਰੀਆਂ ਹੋ ਰਹੀਆਂ ਨੇ।
ਪਰ ਕਮਿਸ਼ਨਰ ਸਾਹਿਬ ਇੱਦਾਂ ਸੁੱਤੇ ਪਏ ਨੇ ਜਿਵੇਂ ਕਿ ਕੋਈ ਬਾਹਰੋਂ ਆਪਣਾ ਬਾਹਰਲੀ ਸਰਕਾਰ ਚਲਾ ਰਹੀ ਹੋਵੇ, ਇਹਨਾਂ ਦਾ ਕੋਈ ਲੈਣਾ ਦੇਣਾ ਹੀ ਨਾ ਹੋਵੇ ਪਟਿਆਲੇ 'ਚ। ਇਸ ਲਈ ਅਸੀਂ ਨਿਗਮ ਨੂੰ ਚੇਤਾਵਨੀ ਦਿੰਦੇ ਹਾਂ ਕਿ ਆਪਣਾ ਕੰਮ ਉੱਠ ਕੇ ਕਰੋ, ਨਹੀਂ ਤਾਂ ਅਸੀਂ ਨਿਗਮ ਦੀ ਇੱਟ ਨਾਲ ਇੱਟ ਖੜਕਾ ਦਾਂਗੇ ਤੇ ਸੰਜੀਵ ਕਾਲੀ ਦੀ ਅਗਵਾਈ ਵਿੱਚ ਬਹੁਤ ਬੜਾ ਸੰਘਰਸ਼ ਹੋਵੇਗਾ। ਧੰਨਵਾਦ। ਯਾਦਵਿੰਦਰਾ ਕਲੋਨੀ ਹੈ ਜੀ, ਅਸੀਂ ਉੱਥੇ ਹੀ ਰਹਿੰਦੇ ਹਾਂ। ਉੱਥੇ ਪਾਣੀ ਦਾ ਇੰਨਾ ਬੁਰਾ ਹਾਲ ਹੈ, ਸਾਡੀ ਕਲੋਨੀ ਦੇ ਵਿੱਚ ਦੋ ਬੰਦਿਆਂ ਦੀ ਮੌਤ ਹੋ ਚੁੱਕੀ ਹੈ। ਅਸੀਂ ਘੱਟੋ ਘੱਟ 100 ਵਾਰ ਨਗਰ ਨਿਗਮ ਕੋਲ ਚਿੱਠੀ ਲੈ ਕੇ ਆ ਗਏ ਕਿ ਸਾਡੇ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ, ਪਰ ਇਹਨਾਂ ਕੋਲ ਕੋਈ ਜਵਾਬ ਹੀ ਨਹੀਂ ਹੈਗਾ। ਉਹ ਕਹਿੰਦੇ ਨੇ ਵੀ ਹੋ ਰਿਹਾ, ਕਰ ਰਿਹਾ, ਕੋਈ ਬੰਦਾ ਆਉਂਦਾ ਨਹੀਂ, ਕੋਈ ਜਾਂਦਾ ਨਹੀਂ। ਤੇ ਲੋਕ ਘਰ ਦੇ ਟੈਂਕੀ ਦਾ, ਇਹਦਾ ਨਗਰ ਨਿਗਮ ਦਾ ਪਾਣੀ ਯੂਜ਼ ਕਰਨ ਤੋਂ ਪਰਹੇਜ਼ ਕਰ ਰਹੇ ਨੇ। ਇਸ ਦੇ ਲਈ ਅਸੀਂ ਹੁਣ ਬਲਕਿ ਜਿਹੜੀ ਸਾਡੇ ਮੋਟਰਾਂ ਲੱਗੀਆਂ ਹੋਈਆਂ, ਅਸੀਂ ਕਲੋਨੀ ਨੂੰ ਕਿਹਾ ਵੀ ਜਿਹਨੂੰ ਵੀ ਕਿਸੇ ਨੂੰ ਪਾਣੀ ਦੀ ਲੋੜ ਹੈ ਤਾਂ ਇਹ ਮੋਟਰ ਦਾ ਲੈ ਕੇ ਜਾਓ, ਆਪਣੀ ਜਾਨ ਬਚਾਓ। ਬਹੁਤ ਔਖਾ ਹੋਇਆ ਹੋਇਆ ਜੀ। ਕਾਗਜ਼ਾਂ 'ਚ ਕੰਮ ਕਰ ਰਹੀ ਹੈ ਜੀ, ਫੀਲਡ ਤੇ ਤੁਸੀਂ ਦੇਖ ਹੀ ਰਹੇ ਹੋ ਬਹੁਤ ਬੁਰਾ ਹਾਲ ਹੈ। ਕਾਗਜ਼ਾਂ 'ਚ ਤਾਂ ਇਹਨਾਂ ਨੇ ਪਤਾ ਨਹੀਂ ਕਿਆ ਕਿਆ ਕੁਛ ਕਰਤਾ, ਪਰ ਤੁਸੀਂ ਫੀਲਡ 'ਚ ਉਤਰੋ, ਰਿਐਲਿਟੀ ਤੁਹਾਨੂੰ ਸਭ ਨੂੰ ਪਤਾ ਹੈ ਕਿ ਬਹੁਤ ਬੁਰਾ ਹਾਲ ਹੈ। ਲੋਕ ਪਾਣੀ ਪੀਣ ਤੋਂ ਡਰ ਰਹੇ ਨੇ ਕਿ ਕਿਵੇਂ ਪੀਏ ਪਾਣੀ।
ਯੂਥ ਕਾਂਗਰਸ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਰਹੇਗੀ ਰਣਨੀਤੀ ਆਉਣ ਵਾਲੇ ਟਾਈਮ ਤੇ?
ਇਹੀ ਰਣਨੀਤੀ ਹੈ, ਸਾਨੂੰ ਪਟਿਆਲੇ ਨੂੰ ਅਸੀਂ ਬਚਾਉਣਾ ਹੈ। ਸਾਡਾ ਪਟਿਆਲਾ ਇੰਨਾ ਇੱਕ ਖੁਸ਼ਹਾਲ ਸੂਬਾ ਹੈ, ਉਸ ਦੇ ਵਿੱਚ ਇੰਨਾ ਬੁਰਾ ਹਾਲ ਹੋ ਗਿਆ। ਅਗਰ ਇਹ ਨਹੀਂ ਸੁਲਝੇਗਾ ਤਾਂ ਅਸੀਂ ਇਸ ਤੋਂ ਵੱਡੇ ਲੈਵਲ ਤੇ ਜਿੱਥੇ ਤੱਕ ਸਾਨੂੰ ਸੀਐਮ ਤੱਕ ਕਿਤੇ ਵੀ ਜਾਣਾ ਪਏਗਾ, ਅਸੀਂ ਉੱਥੇ ਤੱਕ ਜਾ ਕੇ ਸੰਘਰਸ਼ ਕਰਾਂਗੇ।
ਮਾਂ ਭੈਣ।